ਰਿਦਾ ਕੇਦਾਰ ਸੁਧਾਰਨੋ ਤਜਨੋ ਸਰਬ ਵਿਕਾਰ।
ਐ ਮਨੁੱਖ, ਜਿਹੜਾ ਵਿਕਾਰਾਂ ਦਾ ਛੱਡਣਾ ਹੈ, ਝੂਠ ਦਾ, ਨਿੰਦਿਆ ਦਾ, ਚੁਗਲੀ ਦਾ, ਹੇਰਾਫੇਰੀ ਦਾ, ਬੇਈਮਾਨੀ ਦਾ, ਠੱਗੀ ਦਾ, ਕਿਸੇ ਲਈ ਬੁਰਾ ਸੋਚਣ ਦਾ, ਬੁਰਾ ਕਰਨ ਦਾ। ਤੁਸੀਂ ਵੇਖਿਆ ਹੋਣਾ, ਕਈ ਵਿਅਕਤੀ ਸਾਰੀ ਉਮਰ ਲੋਕਾਂ ਨੂੰ ਸਿਰਫ ਮਿਸਗਾਈਡ ਕਰਦੇ ਨੇ ਔਰ ਉਹਨਾਂ ਨੂੰ ਬੜਾ ਅੱਛਾ ਲੱਗਦਾ ਹੈ। ਕਿਸੇ ਦਾ ਮੂਜੂ ਬਣਾਉਣਾ, ਕਿਸੇ ਦਾ ਉੱਲੂ ਬਣਾਉਣਾ, ਕਿਸੇ ਨੂੰ ਮੂਰਖ ਬਣਾਉਣਾ, ਕਿਸੇ ਨੂੰ ਔਝੜੇ ਪਾ ਦੇਣਾ, ਕਿਸੇ ਦਾ ਕੰਮ ਵਿਗਾੜਨ ਵਾਸਤੇ ਸਲਾਹ ਦੇ ਦੇਣੀ। ਇਹੋ ਜਿਹੀਆਂ ਗੱਲਾਂ ਕਈ ਬੰਦਿਆਂ ਨੂੰ ਬੜੀਆਂ ਹੀ ਚੰਗੀਆਂ ਲੱਗਦੀਆਂ ਨੇ। ਇਹ ਉਹਨਾਂ ਦੇ ਸੁਭਾਅ ਵਿੱਚ ਹੈ, ਇਹੀ ਵਿਕਾਰ ਨੇ। ਐਵੇਂ ਬਿਨਾਂ ਵਜ੍ਹਾ ਈਰਖਾ ਕਰੀ ਜਾਣੀ। ਮੈਂ ਤੇ ਇੱਥੇ ਬਹੁਤ ਵਾਰੀ ਬੋਲਦਾ ਕਿ ਇੱਕ ਵਿਅਕਤੀ ਨੇ ਪੰਜਾਬ ਤੋਂ ਲੈ ਕੇ ਤਿੰਨਸੁਖੀਏ ਤੱਕ, ਕਹਿੰਦੇ ਨੇ ਆਉਂਦਿਆਂ ਜਾਂਦਿਆਂ ਟਾਇਰ ਬਦਲ ਜਾਂਦੇ ਨੇ ਗੱਡੀ ਦੇ, ਟਰੱਕ ਦੇ। ਅਖੀਰ ਉਹਨੇ ਆਪਣੇ ਟਰੱਕ ਦੇ ਪਿੱਛੇ ਡਾਲੇ ਤੇ ਲਿਖ ਲਿਆ ਕਿ ਦਿੰਦਾ ਹੈ ਰੱਬ, ਸੜਦੇ ਨੇ ਸਭ, ਪਤਾ ਨਹੀਂ ਕਿਉਂ। ਹੁਣ ਕਿਸੇ ਦੀ ਗੱਡੀ ਵੇਖ ਕੇ, ਕਿਸੇ ਦਾ ਅਟੈਚੀ ਵੇਖ ਕੇ, ਕਿਸੇ ਦੇ ਸ਼ੂਜ਼ ਵੇਖ ਕੇ, ਕਿਸੇ ਦੀ ਟਾਈ ਵੇਖ ਕੇ, ਕਿਸੇ ਦਾ ਕੋਟ ਵੇਖ ਕੇ, ਸਾਡੇ ਵਰਗਿਆਂ ਨੇ ਐਵੇਂ ਹੀ ਵਖਤਾ ਫੜਿਆ ਹੁੰਦਾ। ਈਰਖਾ ਕਰਨੀ, ਸਾੜਾ ਕਰਨਾ, ਪਰਾਈ ਤਾਤ ਰੱਖਣੀ, ਚੁਗਲੀ ਕਰਨੀ, ਇਹ ਚੁਗਲੀਆਂ ਉਗਲਣੀਆਂ ਜਿਹੜੀਆਂ ਨੇ, ਇਹ ਵੀ ਇੱਕ ਵਿਕਾਰ ਹੈ। ਵੇਖੋ, ਵਿਕਾਰ ਦਾ ਨਾਂ ਇੱਕ ਹੈ, ਵਿਕਾਰ ਦੀ ਜਿਨਸ ਇੱਕ ਨਹੀਂ ਹੈ। ਔਰ ਸਤਿਗੁਰੂ ਨੇ ਬਾਣੀ ਵਿੱਚ ਸਮਝਾਇਆ ਵੀ ਹੈ, ਕਈ ਅਚੇਤ ਪਾਪ ਵੀ ਨੇ ਜਿਹੜੇ ਅਸੀਂ ਕਰ ਨਹੀਂ ਸਕਦੇ, ਪਰ ਮਨ ਵਿੱਚ ਸਾਡੇ ਉਹ ਆਉਂਦੇ ਜ਼ਰੂਰ ਨੇ। ਜਿਵੇਂ ਤੁਸੀਂ ਵੇਖਿਆ ਹੋਣਾ, ਕਈ ਬੁੱਢੇ ਵਿਚਾਰੇ ਉਹ ਹੁੰਦੇ ਵੀਲ ਚੇਅਰ ਤੇ ਹੀ ਨੇ, ਤੇ ਉੱਥੇ ਹੀ ਕਹੀ ਜਾਣਗੇ। ਕਈ ਮਾਈਆਂ ਬੈਠੀਆਂ ਹੁੰਦੀਆਂ ਨੇ ਮੰਜੇ ਤੇ ਪਿਛਲੇ 5-7 ਸਾਲਾਂ ਤੋਂ, ਫਿਰ ਵੀ ਕਹੀ ਜਾਣਗੀਆਂ, ਕਾਕਾ ਜੇ ਤੂੰ ਕਿਤੇ ਮੇਰੇ ਹੱਥ ਲਾ ਗਿਆ ਨਾ, ਵੇਖੀਂ ਤੇਰੀ ਹੱਡੀ ਪਸਲੀ ਇੱਕ ਕਰਦੀ। ਵੀ ਬਾਥਰੂਮ ਜਾਣ ਜੋਗੀ ਨਹੀਂ, ਹੱਡੀ ਪਸਲੀ ਇੱਕ ਕਰਨ ਨੂੰ ਅਜੇ ਵੀ ਤਕੜੀ ਹੈ, ਅਜੇ ਵੀ ਕ੍ਰੋਧ ਹੈ।
ਹੁਣ ਇਹ ਕ੍ਰੋਧ ਕਰਨਾ, ਕਾਮ ਕਰਨਾ, ਲਾਲਚ ਕਰਨਾ, ਮੋਹ ਕਰਨਾ, ਹੰਕਾਰ ਕਰਨਾ, ਇਹ ਵੀ ਵਿਕਾਰ ਨੇ। ਕਵੀ ਜੀ ਕਹਿੰਦੇ ਨੇ, ਬੰਦਿਆ, ਵਿਕਾਰਾਂ ਨੂੰ ਛੱਡਣਾ, ਇਹ ਹਿਰਦੇ ਰੂਪੀ ਖੇਤ ਨੂੰ ਸਵਾਰਨਾ ਹੈ। ਕੋਈ ਆਦਮੀ ਕਹੇ ਜੀ ਮੈਂ ਆਪਣਾ ਹਿਰਦਾ ਸ਼ੁੱਧ ਕਰਨਾ ਚਾਹੁੰਦਾ, ਤੇ ਗੰਗਾ ਜਲ ਨਾਲ ਤਾਂ ਹੋਏਗਾ ਨਹੀਂ, ਨਾ ਜਮਨਾ ਦੇ ਜਲ ਨਾਲ ਹੋਏਗਾ। ਕਿਉਂਕਿ ਜਲ ਕੇ ਮੱਜਣ ਜੇ ਗਤ ਹੋਵੈ, ਨਿਤ ਨਿਤ ਮੇਂਢਕ ਨਹਾਵੈ। ਫਿਰ ਡੱਡੂ ਤਾਂ ਰੋਜ਼ ਹੀ ਨਹਾਉਂਦੇ ਨੇ। ਪਰ ਜੈਸੇ ਮੇਂਢਕ ਤੈਸੇ ਹੋਏ ਨਰ, ਫਿਰ ਫਿਰ ਜੋਨੀ ਆਵੈ। ਉਵੇਂ ਡੱਡੂ ਜੰਮਦੇ ਮਰਦੇ ਨੇ, ਉਵੇਂ ਬੰਦੇ ਜੰਮਦੇ ਮਰਦੇ ਨੇ। ਹੁਣ ਜਿਹੜੀ ਅੰਦਰ ਦੀ ਮੈਲ ਹੈ, ਉਹ ਬਾਹਰ ਦੇ ਧੋਤਿਆਂ ਨਹੀਂ ਜਾ ਸਕਦੀ। ਅੰਤਰ ਮੈਲ ਜੇ ਤੀਰਥ ਨਹਾਵੈ, ਤਿਸ ਬੈਕੁੰਠ ਨਾ ਜਾਣਾ। ਅੰਦਰ ਦੇ ਮੈਲ ਵਾਲਾ ਬਾਹਰਲੇ ਤੀਰਥਾਂ ਤੇ ਨਹਾਉਂਦਾ ਬੈਕੁੰਠ ਨਹੀਂ ਜਾ ਸਕਦਾ, ਤੁਸੀਂ ਜੋ ਮਰਜ਼ੀ ਕਰ ਲਓ। ਹਿਰਦੇ ਦੀ ਸ਼ੁੱਧਤਾ ਕੀ ਹੈ? ਵਿਕਾਰਾਂ ਦਾ ਛੱਡਣਾ। ਇਹਨੂੰ ਕਹਿੰਦੇ ਨੇ ਮਨ ਸਾਫ਼ ਕਰਨਾ। ਜਿਹੜੀ ਮਨ ਦੀ ਸਫਾਈ ਹੈ, ਇਹ ਸਰੀਰ ਰੂਪੀ ਖੇਤ ਦੇ ਵਿੱਚ ਇਸ ਹਿਰਦੇ ਦੀ ਸ਼ੁੱਧਤਾ ਹੈ। ਜਦੋਂ ਵੀ ਕਿਸੇ ਕਿਸਾਨ ਨੇ ਬੀਜ ਬੀਜਿਆ, ਜਦੋਂ ਵੀ ਕਿਸਾਨ ਨੇ ਖੇਤੀ ਕਰਨੀ ਕੋਸ਼ਿਸ਼ ਕੀਤੀ ਹੈ, ਸਭ ਤੋਂ ਪਹਿਲਾਂ ਉਹਨੇ ਖੇਤ ਸਵਾਰਿਆ, ਜਿੰਨੀ ਯੂਪੀ ਹੈ। ਹੁਣ ਅੱਜ ਭਾਵੇਂ ਉੱਥੇ ਸਾਡੇ ਨਾਲ ਜਿਵੇਂ ਗੁਜਰਾਤ ਵਿੱਚ ਵੀ ਹੋ ਰਿਹਾ ਹੈ, ਜਿਵੇਂ ਯੂਪੀ ਵਿੱਚ ਵੀ ਹੋ ਰਿਹਾ ਹੈ, ਬੜੀਆਂ ਥਾਵਾਂ ਤੇ ਉੱਤਰਾਖੰਡ ਵਿੱਚ ਵੀ ਹੋਇਆ ਹੈ। ਜਿਹੜੇ ਕਿਸਾਨ ਨੇ ਉਹਨਾਂ ਨੂੰ ਉਜਾੜਨ ਦੀ ਕੋਸ਼ਿਸ਼ ਕੀਤੀ ਜਾਂਦੀ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਪੰਜਾਬ ਤੋਂ ਜਾ ਕੇ ਇਹਨਾਂ ਕਿਸਾਨਾਂ ਨੇ ਉੱਥੇ ਦੱਬ, ਬੂਈਆਂ, ਕਾਨੇ, ਸਰਕੜੇ ਤੇ ਜੰਗਲ ਜਿਹੜੇ ਨੇ ਉਹ ਆਬਾਦ ਕੀਤੇ ਨੇ। ਹੁਣ ਜਿੰਨਾ ਚਿਰ ਇਹ ਚੀਜ਼ਾਂ ਨਹੀਂ ਕੱਢੋਗੇ, ਓਨਾ ਚਿਰ ਖੇਤੀ ਹੋ ਹੀ ਨਹੀਂ ਸਕਦੀ। ਖੇਤੀ ਵਿੱਚ ਤੇ ਘਾਹ ਬਹੁਤਾ ਹੋ ਜੇ ਤੇ ਖੇਤੀ ਰਹਿ ਜਾਂਦੀ, ਇਸੇ ਕਰਕੇ ਘਾਹ ਕੱਢਣਾ ਪੈਂਦਾ ਹੈ, ਤਾਂ ਕਿ ਜਿਹੜੀ ਧਰਤੀ ਦੀ ਤਾਕਤ ਹੈ ਉਹ ਪੌਦੇ ਨੂੰ ਮਿਲੇ, ਨਦੀਨ ਨੂੰ ਨਾ ਮਿਲੇ। ਹੁਣ ਜਿੰਨਾ ਚਿਰ ਸਾਡੇ ਵਿੱਚ ਵਿਕਾਰ ਨੇ, ਓਨਾ ਚਿਰ ਕੁਝ ਵੀ ਨਹੀਂ ਹੋ ਸਕਦਾ, ਓਨਾ ਚਿਰ ਨਹੀਂ ਅਸੀਂ ਠੀਕ ਕਰ ਸਕਦੇ ਕੁਝ ਵੀ। ਤੋ ਕਵੀ ਜੀ ਇੱਥੇ ਲਿਖਦੇ ਨੇ, ਆਪਣੇ ਹਿਰਦੇ ਰੂਪੀ ਖੇਤ ਨੂੰ ਸੁਧਾਰੋ। ਤਰੀਕਾ ਇੱਕੋ ਹੀ ਹੈ ਕਿ ਮਾੜੀਆਂ ਗੱਲਾਂ ਛੱਡ ਦਿਓ।
ਵੇਖੋ, ਧਰਮ ਦਾ ਪਾਠ ਤੇ ਬੜਾ ਸੌਖਾ ਹੈ। ਮਾੜੇ ਕੰਮ ਕਰਨੇ ਅਧਰਮ ਹੈ, ਚੰਗੇ ਕੰਮ ਕਰਨੇ ਧਰਮ ਹੈ। ਹੁਣ ਇਹਦੀ ਵਿਆਖਿਆ 'ਚ ਪੈ ਜਾਓ ਕਿ ਹਿੰਦੂ ਬਣ ਕੇ ਕਰ ਸਕਦੇ ਆ, ਕਿ ਮੁਸਲਮਾਨ ਬਣ ਕੇ ਕਰ ਸਕਦੇ ਆ, ਕਿ ਜੋਗੀ ਬਣ ਕੇ ਕਰ ਸਕਦੇ ਆ, ਕਿ ਅੰਮ੍ਰਿਤ ਛਕ ਕੇ ਕਰ ਸਕਦੇ ਆ। ਹੁਣ ਮੈਂ ਵੇਖਿਆ ਕਈ ਅੰਮ੍ਰਿਤਧਾਰੀ ਵੀ ਬਹੁਤ ਅੱਛੇ ਲੋਕ ਨੇ, ਬਹੁਤ ਅੱਛੇ ਲੋਕ ਨੇ। ਪਰ ਇਹਦਾ ਅਰਥ ਇਹ ਵੀ ਨਹੀਂ ਆਪਾਂ ਕਹੀਏ ਵੀ ਤੁਹਾਨੂੰ ਅੰਮ੍ਰਿਤ ਛਕਣ ਦੀ ਲੋੜ ਨਹੀਂ। ਪਰ ਕਈ ਅੰਮ੍ਰਿਤਧਾਰੀ ਵੀ ਬੜੇ ਬੜੇ ਮਾੜੇ ਲੋਕ ਨੇ। ਸ਼ਾਮ ਨੂੰ ਕਿਰਪਾਨ ਕਿੰਨੀ ਤੇ ਰੱਖ ਕੇ ਫਿਰ ਮੁੜ ਕੇ ਉਹ ਖੂਹ 'ਚ ਡਿੱਗ ਪੈਂਦੇ ਨੇ। ਹੁਣ ਇਹ ਵੀ ਨਹੀਂ ਕਿਹਾ ਜਾ ਸਕਦਾ ਵੀ ਤੁਸੀਂ ਠੀਕ ਹੋ, ਵੀ ਚਲੋ ਘੱਟੋ ਘੱਟ ਤੁਸੀਂ ਅੰਮ੍ਰਿਤ ਹੀ ਛਕਿਆ। ਨਹੀਂ, ਇਹਨਾਂ ਗੱਲਾਂ ਨੂੰ ਸਾਰੀਆਂ ਨੂੰ ਸਮਝਣ ਦੀ ਲੋੜ ਹੈ ਕਿ ਸੱਚੇ ਪਾਤਸ਼ਾਹ ਮਹਾਰਾਜ ਨੇ ਸਾਨੂੰ ਇੱਕੋ ਹੀ ਗੱਲ ਸਮਝਾਈ ਹੈ, ਉਹ ਹੈ ਕਿ ਹਿਰਦੇ ਦਾ ਸ਼ੁੱਧ ਹੋਣਾ, ਮਨ ਦੀ ਪਵਿੱਤਰਤਾ ਜਿਹਨੂੰ ਆਪਾਂ ਕਹਿੰਦੇ। ਇੱਥੇ ਹੁਣ ਹਰ ਇੱਕ ਬੰਦਾ ਹੀ ਕਹੀ ਜਾਂਦਾ ਜੀ ਮਨ ਸ਼ੁੱਧ ਹੋਣਾ ਚਾਹੀਦਾ ਹੈ। ਵੀ ਇਹ ਕਿਹੜਾ ਥਰਮਾਮੀਟਰ, ਕਿਹੜਾ ਪੈਰਾਮੀਟਰ ਹੈ ਬਈ, ਮੈਨੂੰ ਪਤਾ ਲੱਗੇ ਵੀ ਤੇਰਾ ਮਨ ਸ਼ੁੱਧ ਹੈ? ਮਨ ਠੀਕ ਹੋਣਾ ਚਾਹੀਦਾ। ਹੁਣ ਤੇਰੇ ਮਨ ਠੀਕ ਹੋਣ ਦੀ ਕੀ ਗਰੰਟੀ ਹੈ? ਵੇਖੋ, ਤਨ ਦੀ ਤਾਂ ਫਿਰ ਗਰੰਟੀ ਹੈ। ਤੁਸੀਂ ਅੰਮ੍ਰਿਤ ਛਕ ਲਓ, ਕਛਹਿਰਾ, ਕਿਰਪਾਨ, ਕੰਘਾ, ਕੜਾ, ਕੇਸ ਰੱਖ ਲਓ, ਤੁਸੀਂ ਕਹਿ ਸਕਦੇ ਭਾਈ ਮੇਰਾ ਤੁਸੀਂ ਮੈਡੀਕਲ ਵੀ ਕਰਾ ਲਓ ਭਾਵੇਂ, ਮੈਂ ਬਿਲਕੁਲ ਰਹਿਤ ਵਿੱਚ ਹਾਂ। ਇਹ ਬਾਹਰ ਦੀ ਰਹਿਤ ਫਿਰ ਕਨਫਰਮ ਹੋ ਸਕਦੀ ਹੈ। ਮਨ ਦੀ ਰਹਿਤ ਤਾਂ ਪਹਿਲੀ ਗੱਲ ਕਨਫਰਮ ਨਹੀਂ ਹੋ ਸਕਦੀ, ਦੂਜੀ ਗੱਲ ਇੰਨੀ ਔਖੀ ਹੈ ਕਿਉਂਕਿ ਮਨ ਜਿਹੜਾ ਹੈ, ਵੇਖੋ, ਸਰੀਰ ਗਲਤੀ ਕਰਦਾ ਕਰਦਾ ਕਰੇਗਾ, ਮਨ ਤੇ ਬੈਠਾ ਬੈਠਾ ਹੀ ਕਰੀ ਜਾਂਦਾ। ਮੇਰੇ ਕੋਲ ਇੱਕ ਵਾਰੀ ਨਾ ਜਰਮਨ ਤੋਂ ਇੱਕ ਵੀਰ ਆਇਆ, ਉਹਦੇ ਬ੍ਰਦਰ ਮੇਰੇ ਮਿੱਤਰ ਸੀ ਕੁਲਦੀਪ ਸਿੰਘ, ਗ੍ਰੇਵਜੈਂਡ ਰਹਿੰਦੇ ਸੀ ਇੰਗਲੈਂਡ। ਉਹਨਾਂ ਨੇ ਵੀ ਮੈਨੂੰ ਕਿਹਾ ਵੀ ਮੇਰੇ ਭਰਾ ਦੇ ਵਿੱਚ ਕੋਈ ਭੂਤ ਪ੍ਰੇਤ ਆਤਮਾ ਹੈ, ਉਹ ਤੁਹਾਨੂੰ ਇੰਡੀਆ ਆ ਕੇ ਮਿਲੇਗਾ। ਉਹ ਆ ਕੇ ਮੈਨੂੰ ਮਿਲਿਆ। ਉਹ ਹੁਣ ਮੇਰੀ ਸੇਵਾ ਸੀ ਸੀਸਗੰਜ ਸਾਹਿਬ। ਮੈਂ ਉਹਨੂੰ ਪੁੱਛਣ ਲੱਗ ਗਿਆ ਵੀ ਤੈਨੂੰ ਕੀ ਹੁੰਦਾ ਹੈ? ਉਹ ਕਹਿੰਦਾ ਇਹ ਜਿਹੜਾ ਭੂਤ ਪ੍ਰੇਤ ਹੈ ਮੈਨੂੰ ਸਿਗਰਟਾਂ ਪਿਆਉਂਦਾ ਹੈ, ਸ਼ਰਾਬ ਪਿਆਉਂਦਾ ਹੈ, ਤੇ ਮੈਂ ਕਈ ਵਾਰੀ ਸਿੱਖ ਵੀ ਸੱਜ ਜਾਂਦਾ, ਫਿਰ ਮੈਨੂੰ ਨਾਈ ਦੀ ਦੁਕਾਨ ਤੇ ਲੈ ਜਾਂਦਾ ਹੈ ਤੇ ਮੈਨੂੰ ਆਂਦਾ ਵੀ ਤੁਹਾਨੂੰ ਦਿਸਦਾ ਮੇਰੇ ਕੋਲ ਬੈਠਾ? ਮੈਂ ਕਿਹਾ ਨਹੀਂ। ਕਹਿੰਦਾ ਇਹ ਮੇਰੇ ਕੋਲ ਬੈਠਾ ਕਹੀ ਜਾਂਦਾ ਮੈਨੂੰ ਗਿਆਨੀ ਨੂੰ ਕਹਿ ਵੀ ਬਹੁਤਾ ਸਵਾਦ ਨਾ ਲੈ, ਮੈਂ ਬੰਦਾ ਠੀਕ ਨਹੀਂ ਹੈਗਾ। ਇਦਾਂ ਹੀ ਕਿਹਾ ਉਹਨੇ ਮੈਨੂੰ। ਮੈਂ ਕਿਹਾ ਇਹਨੂੰ ਪੁੱਛ ਵੀ ਤੂੰ ਮੇਰਾ ਕੀ ਕਰੇਗਾ? ਕਹਿੰਦਾ ਮੈਂ ਤੇਰਾ ਕਰ ਤੇ ਕੁਛ ਨਹੀਂ ਸਕਦਾ, ਪਰ ਤੂੰ ਇਹ ਸਵਾਦ ਤੂੰ ਨਾ ਲੈ, ਵੀ ਗੱਲਾਂ ਪੁੱਛਣ ਦੀ ਕੀ ਲੋੜ ਹੈ। ਹੁਣ ਇਹ ਜਿਹੜੀ ਅਵਸਥਾ ਹੈ ਕੀ ਹੈ?
ਹੁਣ ਉਹ ਮੇਰੇ ਸਾਹਮਣੇ ਬੈਠਾ ਹੀ, ਉਹ ਮਤਲਬ ਬੁੜਕੀ ਜਾਂਦਾ ਹੋਈ, ਉਹ ਗੁੱਸਾ ਕੱਢ ਰਿਹਾ ਸੀ। ਉਹਦਾ ਮਤਲਬ ਇਹ ਸੀ ਵੀ ਤੂੰ ਇੱਥੋਂ ਚੱਲ। ਮੈਂ ਉਹਨੂੰ ਪੁੱਛਿਆ ਵੀ ਤੂੰ ਕਿੱਥੇ ਕਿੱਥੇ ਗਿਆ, ਕਿਹਦੇ ਕਿਹਦੇ ਕੋਲੇ ਗਿਆ, ਕਿਵੇਂ ਕਿਵੇਂ ਤੂੰ ਇਹਦਾ ਉਪਾਅ ਕੀਤਾ? ਉਹ ਕਹਿੰਦਾ ਵੀ ਮੈਨੂੰ ਛੱਡ ਜਾਂਦਾ ਕਈ ਵਾਰੀ, ਮਹੀਨਾ, 2 ਮਹੀਨੇ, 6 ਮਹੀਨੇ, ਮੁੜ ਕੇ ਫੇਰ ਮੈਨੂੰ ਫੜ ਲੈਂਦਾ। ਹੁਣ ਇਹ ਭੂਤ ਪ੍ਰੇਤ ਇਹ ਚੀਜ਼ਾਂ ਸਾਰੀਆਂ ਹੈਗੀਆਂ ਨੇ ਧਰਤੀ ਤੇ। ਤੇ ਗੁਰਬਾਣੀ ਤੇ ਇਸ ਤੋਂ ਬਹੁਤ ਅੱਗੇ ਹੈ। ਗੁਰਬਾਣੀ ਤਾਂ ਕਹਿੰਦੀ ਵੀ ਉਹ ਤਾਂ ਜਾਗਦੇ ਜਿਉਂਦੇ ਤੁਹਾਡੇ ਘਰਾਂ 'ਚ ਬੈਠੇ ਭੂਤ ਨੇ। ਨਾਨਕ ਨਾਮੈ ਬਾਝ ਸੁਣਾਤ। ਜਿਹੜੇ ਬਾਣੀ ਤੋਂ ਟੁੱਟੇ ਤੁਹਾਡੇ ਘਰ 'ਚ, ਤੁਸੀਂ ਵੇਖਿਆ ਹੀ ਆ, ਆਪਾਂ ਬੈਠੇ ਹੁੰਨੇ ਆ, ਬੈਠੇ ਬੈਠੇ ਅਸੀਂ ਇੱਕ ਦੂਜੇ ਦੇ ਵਾਲ ਫੜ ਲੈਂਦੇ ਆ, ਬੈਠੇ ਬੈਠੇ ਇੱਕ ਦੂਜੇ ਦਾ ਗਲਾ ਫੜ ਲੈਂਦੇ ਆ, ਬੈਠੇ ਬੈਠੇ ਇੱਕ ਦੂਜੇ ਨੂੰ ਚਪੇੜਾਂ ਮਾਰਨੀਆਂ ਸ਼ੁਰੂ ਕਰ ਦਿੰਦੇ ਆ। ਹੁਣ ਇਹ ਬੰਦਿਆਂ ਦਾ ਕੰਮ ਥੋੜ੍ਹਾ ਹੈ, ਹੁਣ ਇਹ ਅਵਸਥਾ ਭੂਤਾਂ ਪ੍ਰੇਤਾਂ ਵਾਲੀ ਹੈ। ਬੈਠੇ ਬੈਠੇ ਇੱਕ ਦੂਜੇ ਦੇ ਵਾਲ ਖਿਲਾਰ ਦਿੰਦੇ ਅਸੀਂ, ਜੁੰਡੇ ਪੱਟਣੇ ਸ਼ੁਰੂ ਕਰ ਦਿੰਦੇ ਅਸੀਂ। ਹੁਣ ਇਹ ਬੰਦੇ ਦਾ ਕੰਮ ਤੇ ਹੈ ਨਹੀਂ, ਇਹੋ ਜਿਹੀਆਂ ਗੱਲਾਂ ਤੇ ਭੂਤ ਪ੍ਰੇਤ ਹੀ ਕਰ ਸਕਦੇ ਨੇ। ਔਰ ਗੁਰਬਾਣੀ 'ਚ ਲਿਖਿਆ ਹੋਇਆ ਹੈ, ਕਬੀਰ ਜਿਹ ਘਰ ਸਾਧ ਨਾ ਸੇਵੀਐ, ਹਰ ਕੀ ਪੂਜਾ ਨਾਹੀ। ਜਿਸ ਘਰ ਦੇ ਵਿੱਚ ਗੁਰੂ ਦੀ ਸੇਵਾ ਨਹੀਂ, ਜਿਸ ਘਰ ਵਿੱਚ ਰੱਬ ਦੀ ਪੂਜਾ ਨਹੀਂ, ਰੱਬ ਅਕਾਲ ਪੁਰਖ ਨੂੰ ਕਹਿੰਦੇ ਨੇ। ਹੁਣ ਐਵੇਂ ਨਾ ਜਾ ਕੇ ਕੰਧ ਤੇ ਰੱਬ ਬਣਾ ਲਿਓ ਜੀ। ਰੱਬ ਦੀ ਪੂਜਾ ਜਿਹੜੀ ਹੈ, ਉਹ ਕਿਸੇ ਚੀਜ਼ ਨਾਲ ਨਹੀਂ ਜੇ ਹੋ ਸਕਦੀ ਬਿਨਾਂ ਭਗਤੀ ਤੋਂ, ਕਿਉਂਕਿ ਜਿਨ ਸੇਵਿਆ ਤਿਨ ਪਾਇਆ ਮਾਣ। ਉਹ ਤਾਂ ਥਾਪਿਆ ਨਾ ਜਾਏ, ਕੀਤਾ ਨਾ ਹੋਏ। ਅਸੀਂ ਉਹ ਜੋਤ ਵਿੱਚ, ਅਗਰਬੱਤੀ 'ਚ ਵਿਸ਼ਵਾਸ ਕਰਦੇ ਹਾਂ। ਜੋਤਾਂ ਜਗਾ ਕੇ, ਅਗਰਬੱਤੀਆਂ ਬਾਲ ਕੇ ਰੱਬ ਦੀ ਪੂਜਾ ਨਹੀਂ ਹੋ ਸਕਦੀ। ਉਹ ਤੇ ਨਿਰਾਕਾਰ ਹੈ, ਉਹਦੀ ਕੀ ਪੂਜਾ ਕਰੋਗੇ? ਉਹ ਤੇ ਆਪ ਜਗਦੀ ਜੋਤ ਹੈ, ਉਹਦੇ ਅੱਗੇ ਛੋਟੀ ਜਿਹੀ ਘਿਓ ਦੀ ਜੋਤ ਜਗਾ ਕੇ ਤੇ ਉਹਦਾ ਮਖੌਲ ਉਡਾਉਣ ਵਾਲੀ ਗੱਲ ਹੈ। ਮਤਲਬ ਇੱਕ ਵੱਡੀ ਜੋਤ ਹੈ, ਉਹਦੇ ਅੱਗੇ ਇੱਕ ਛੋਟੀ ਜਿਹੀ ਜੋਤ, ਜਿਵੇਂ ਦਿਨ ਵੇਲੇ ਆਪਾਂ ਦੀਵਾ ਜਗਾ ਕੇ ਬਹਿ ਜਾਈਏ ਤੇ ਸੂਰਜ ਨੂੰ ਮਜ਼ਾਕ ਕਰਨ ਵਾਲੀ ਗੱਲ ਹੈ। ਪੂਰੀ ਸਿਖਰ ਦੁਪਹਿਰ ਹੋਵੇ ਤੇ ਮੇਰੇ ਵਰਗਾ ਬਲਬ ਜਗਾ ਕੇ ਤੇ ਕਹਵੇ ਜੀ ਮੈਂ ਤੇ ਬਾਹਰ ਬਹਿ ਕੇ ਵਿਹੜੇ 'ਚ ਪੜ੍ਹਨਾ ਹੈ ਲਾਈਟ ਤੇ, ਕੀ ਕਹੋਗੇ ਉਸ ਨੂੰ? ਮੂਰਖ ਨਹੀਂ ਕਹੋਗੇ ਤੇ ਹੋਰ ਕੀ ਕਹੋਗੇ? ਉਹ ਜਗਦੀ ਜੋਤ ਹੈ। ਉਹ ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮਹਿ ਚਾਨਣ ਹੋਏ। ਗੁਰ ਸਾਖੀ ਜੋਤ ਪ੍ਰਗਟ ਹੋਏ। ਤਾਂ ਜੋਤ ਤੁਹਾਡੇ ਅੰਦਰ ਪ੍ਰਗਟ ਹੋ ਸਕਦੀ ਹੈ।
ਅੱਗੇ ਸਤਿਗੁਰੂ ਕੀ ਕਹਿੰਦੇ ਨੇ? ਭਗਤ ਬਾਣੀ ਵਿੱਚ ਦਰਜ ਹੈ, ਤਿਹ ਘਰ ਮਰਹਟ ਸਾਰਖੇ। ਕਹਿੰਦੇ ਉਹ ਘਰ ਘਰ ਨਹੀਂ ਹੈ, ਉਹ ਮੜ੍ਹੀਆਂ ਨੇ। ਜੇ ਘਰ ਸਾਧ ਨਾ ਸੇਵੀਐ, ਹੁਣ ਇੱਥੇ ਸਾਧ ਦੇ ਅਰਥ ਅਸੀਂ ਬਾਬਾ ਕੱਢ ਲੈਂਦੇ ਹਾਂ, ਇੱਥੇ ਬਾਬਾ ਨਹੀਂ ਹੈ, ਗੁਰੂ ਹੈ। ਗੁਰੂ ਦੀ ਸੇਵਾ ਹੋ ਸਕਦੀ ਹੈ। ਗੁਰੂ ਦੀ ਸੇਵਾ ਕੀ ਹੈ? ਭੁੱਖੇ ਨੂੰ ਰੋਟੀ ਦਿਓ, ਇਹ ਗੁਰੂ ਦੀ ਸੇਵਾ ਹੈ। ਗੁਰੂ ਦੀ ਸੇਵਾ ਇਹ ਥੋੜ੍ਹਾ ਵੀ ਘਰ 'ਚ ਫੋਟੋ ਲਾ ਕੇ ਤੇ ਸਵੇਰੇ ਸ਼ਾਮ ਇੱਦਾਂ ਉਹਦੇ ਅੱਗੇ ਬਹਿ ਕੇ ਤੇ ਝੂਮਣਾ ਸ਼ੁਰੂ ਕਰ ਦਿਓ ਤੁਸੀਂ। ਗੁਰੂ ਦੀ ਸੇਵਾ ਹੈ, ਤੁਹਾਡੇ ਘਰੋਂ ਕੋਈ ਭੁੱਖਾ ਨਹੀਂ ਜਾਣਾ ਚਾਹੀਦਾ, ਤੁਹਾਡੇ ਘਰੋਂ ਕੋਈ ਨੰਗਾ ਨਹੀਂ ਜਾਣਾ ਚਾਹੀਦਾ, ਤੁਹਾਡੇ ਘਰੋਂ ਕੋਈ ਖਾਲੀ ਨਹੀਂ ਜਾਣਾ ਚਾਹੀਦਾ, ਭਾਵੇਂ ਤੁਸੀਂ ਕੁਛ ਹੀ ਦਿਓ। ਤੁਸੀਂ ਵੇਖਿਆ ਹੋਏਗਾ ਕਈ ਘਰਾਂ 'ਚ ਤੁਸੀਂ ਜਦੋਂ ਜਾਂਦੇ ਹੋ, ਤੁਸੀਂ ਗੁਰੂ ਨਹੀਂ ਹੋ, ਸਿੱਖ ਵੀ ਨਹੀਂ ਹੋ, ਤੁਸੀਂ ਰਿਸ਼ਤੇਦਾਰ ਹੋ, ਕਿਸੇ ਦੇ ਘਰ ਗਏ, ਮੁੜਨ ਲੱਗੇ ਤੇ ਜਿਹੜੀ ਘਰ ਦੀਆਂ ਮਾਈਆਂ ਹੁੰਦੀਆਂ, ਦੋ ਮਿਸ਼ਰੀ ਦੇ ਦਾਣੇ ਹੀ ਫੜ ਲਿਆਉਂਦੀਆਂ, ਕਹਿੰਦੀ, "ਕਾਕਾ, ਭਾਵੇਂ ਆਹ ਹੀ ਮੂੰਹ 'ਚ ਪਾ ਲੈ, ਖਾਲੀ ਮੂੰਹ ਨਹੀਂ ਮੁੜਨਾ, ਭਰਿਆ ਘਰ ਹੈ।" ਗੁਰੂ ਦੀ ਸੇਵਾ ਇਹ ਹੈ ਕਿ ਜਿਸ ਘਰ ਦੇ ਵਿੱਚ ਕਿਸੇ ਨੂੰ ਨਵਾਜਿਆ ਜਾਂਦਾ ਹੈ, ਕਿਉਂਕਿ ਗਰੀਬ ਦਾ ਮੂੰਹ ਹੀ ਗੁਰੂ ਦੀ ਗੋਲਕ ਹੈ। ਇਹ ਗੁਰੂ ਦੀ ਸੇਵਾ ਹੈ। ਤੇ ਰੱਬ ਦੀ ਕੀ ਹੈ? ਰੱਬ ਦੀ ਸੇਵਾ ਉਹਦੀ ਭਗਤੀ ਹੈ। ਜਿੱਥੇ ਗਰੀਬ ਦੀ ਸੇਵਾ ਨਹੀਂ ਹੈ, ਜਿੱਥੇ ਰੱਬ ਦੀ ਭਗਤੀ ਨਹੀਂ ਹੈ। ਹੁਣ ਅਗਲੀ ਪੰਕਤੀ ਇੰਨੀ ਇੰਨੀ ਕੌੜੀ ਹੈ ਕਿ ਜੇ ਸਹੀ ਵਿੱਚ ਤੁਹਾਨੂੰ ਅਰਥ ਆਏ ਤੇ ਤਕਲੀਫ ਹੋਏਗੀ ਵੀ ਅੱਜ ਗਿਆਨੀ ਜੀ ਨੇ ਸਾਨੂੰ ਕੀ ਕਿਹਾ। ਤਿਹ ਘਰ ਮਰਹਟ ਸਾਰਖੇ, ਉਹ ਘਰ ਘਰ ਨਹੀਂ ਹੈ, ਉਹ ਕਬਰਸਤਾਨ ਹੈ, ਜਿੱਥੇ ਮੁਰਦੇ ਦੱਬੇ ਜਾਂਦੇ ਨੇ ਜਾਂ ਫੂਕੇ ਜਾਂਦੇ ਨੇ। ਅਗਲੀ ਗੱਲ ਉਸ ਤੋਂ ਵੀ ਕੌੜੀ ਹੈ, ਭੂਤ ਵਸੈ ਤਿਨ ਮਾਹੇ। ਹੁਣ ਘਰ 'ਚ ਦਾਦੀ ਹੈ, ਦਾਦਾ ਹੈ, ਮਾਂ ਹੈ, ਪਿਓ ਹੈ, ਬੱਚੇ ਨੇ, ਨੂੰਹਾਂ ਨੇ, ਧੀਆਂ ਨੇ, ਦੋਹਤਰੇ ਨੇ, ਪੋਤਰੇ ਨੇ। ਉਹ ਮਹਾਰਾਜ ਕਹਿੰਦੇ ਨਹੀਂ, ਭੂਤ ਪ੍ਰੇਤ ਹੀ ਨੇ। ਕੀ ਪਤਾ ਇਹਨੇ ਕਦੋਂ ਲੜ ਪੈਣਾ ਇਹਨਾਂ ਨੇ, ਕਦੋਂ ਖਿਝ ਪੈਣਾ ਇਹਨਾਂ ਨੇ, ਕਦੋਂ ਇੱਕ ਦੂਜੇ ਦੇ ਗਲ ਪੈ ਜਾਣਾ ਇਹਨਾਂ ਨੇ। ਔਰ ਤੁਸੀਂ ਵੇਖਿਆ ਹੀ ਜਦੋਂ ਕੋਈ ਬੰਦਾ ਲੜਦਾ, ਕਰਦਾ ਕੀ ਹੈ? ਮਤਲਬ ਛੁੱਟ ਛੁੱਟ ਕੇ ਜਾਏਗਾ, ਕਦੇ ਰਸੋਈ ਨੂੰ ਜਾਏਗਾ, ਜਿਹੜੀ ਚੀਜ਼ ਹੱਥ ਆਈ ਉਹੀ ਚਲਾਏਗਾ। ਇਹ ਪੰਕਤੀ ਲਿਖਣੀ ਤੇ ਲਿਖ ਵੀ ਲਓ। ਭਗਤ ਕਬੀਰ ਜੀ ਦੀ ਬਾਣੀ ਹੈ, ਕਬੀਰ ਜਿਹ ਘਰ ਸਾਧ ਨਾ ਸੇਵੀਐ, ਹਰ ਕੀ ਪੂਜਾ ਨਾਹਿ, ਤਿਹ ਘਰ ਮਰਹਟ ਸਾਰਖੇ, ਭੂਤ ਵਸੈ ਤਿਨ ਮਾਹੇ। ਸਤਿਗੁਰੂ ਕਹਿੰਦੇ ਨੇ ਕਿ ਭਾਈ ਤੂੰ ਭਗਤੀ ਕਰ। ਕਵੀ ਭਾਈ ਸੰਤੋਖ ਸਿੰਘ ਨੇ ਰੱਬ ਦਾ ਮੰਗਲ ਕੀਤਾ ਕਿ ਬੰਦਿਆ, ਆਪਣੇ ਹਿਰਦੇ ਘਰ ਨੂੰ ਸੁਧਾਰ। ਹੁਣ ਹਿਰਦੇ ਘਰ ਨੂੰ ਸੁਧਾਰਨ ਲਈ 68 ਤੀਰਥਾਂ ਦੇ ਇਸ਼ਨਾਨ ਦੀ ਲੋੜ ਨਹੀਂ ਹੈ। ਜਿਹੜਾ ਤੁਸੀਂ ਸਵੇਰੇ ਉੱਠ ਕੇ ਇਸ਼ਨਾਨ ਕਰਦੇ ਹੋ, ਤੁਹਾਡੀ ਸੁਚੇਤਤਾ ਵਾਸਤੇ ਹੈ।
ਹੁਣ ਤੁਸੀਂ ਸੁੱਤੇ ਉੱਠ ਕੇ ਜੌਬ ਤੇ ਚਲੇ ਜਾਓ ਤੇ ਨਹਾ ਕੇ ਚਲੇ ਜਾਓ, ਫਰਕ ਹੈ ਕਿ ਨਹੀਂ ਹੈ? ਸੁੱਤੇ ਉੱਠ ਕੇ ਰਜਾਈ 'ਚ ਵਾਹਿਗੁਰੂ ਵਾਹਿਗੁਰੂ ਕਰੋ ਤੇ ਨਹਾ ਧੋ ਕੇ ਬੈਠੋ, ਫਿਰ ਕਰੋ ਵਾਹਿਗੁਰੂ ਵਾਹਿਗੁਰੂ, ਫਰਕ ਹੋਏਗਾ ਕਿ ਨਹੀਂ ਹੋਏਗਾ? ਉਹ ਤੁਹਾਡੀ ਸੁਚੇਤਤਾ ਵਾਸਤੇ ਹੈ, ਪਵਿੱਤਰਤਾ ਵਾਸਤੇ ਬਾਣੀ ਹੈ। ਤਾਂ ਹੀ ਕਹਿੰਦੇ ਨਾ ਵੀ ਪਾਣੀ ਤੇ ਬਾਣੀ, ਬਾਣੀ ਮਨ ਸ਼ੁੱਧ ਕਰੇਗੀ, ਪਾਣੀ ਸਰੀਰ ਸ਼ੁੱਧ ਕਰੇਗਾ। ਜਦੋਂ ਵਿਕਾਰਾਂ ਤੋਂ ਹਿਰਦਾ ਸ਼ੁੱਧ ਹੋਏਗਾ, ਸਤਿਗੁਰ ਕਰੁਣਾ ਜਲ ਭਰੈ, ਭਗਤ ਕ੍ਰਿਖੀ ਹਵੈ ਸਾਰ। ਜਦੋਂ ਗੁਰੂ ਦੀ ਕਿਰਪਾ ਹੋਏਗੀ, ਵਰਖਾ ਹੋਏਗੀ ਗੁਰੂ ਦੀ ਹਿਰਦੇ ਰੂਪੀ ਘਰ ਵਿੱਚ, ਤੇ ਕੀ ਹੋਏਗਾ? ਤੁਹਾਡੇ ਅੰਦਰ ਭਗਤੀ ਦੀ ਖੇਤੀ ਸ਼ੁਰੂ ਹੋ ਜਾਏਗੀ। ਤੁਹਾਡੇ ਅੰਦਰ ਭਗਤੀ ਦਾ ਮਨ ਕਰੇਗਾ, ਤੁਸੀਂ ਭਗਤੀ ਕਰਨੀ ਚਾਹੋਗੇ।